ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਜਿਹੜੇ ਆਪਣੇ ਵੀਰ ਫੇਸਬੁੱਕ ਤੇ ਪਹਿਲੀ ਵਾਰ ਨਾਲ ਜੁੜੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਿਹੜੇ ਵੀਰ YouTube ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਹੜੀ ਅੱਜ ਦੀ ਵੀਡੀਓ ਬਾਈ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਹੁਤ ਹੀ ਚੰਗੀ ਮੱਝ ਲੈ ਕੇ ਆਏ ਆਂਗੇ। ਰਾਤ ਹੀ ਸੂਈ ਹੈਗੀ। ਪਿਛਲੇ ਸੂਏ ਦਾ ਜਿਹੜਾ ਦੁੱਧ ਆ 15-16 ਲੀਟਰ ਬਾਈ ਦੱਸਦਾ ਗਾ। ਬਾਕੀ ਜਿਹੜੀ ਪੂਰੀ ਡਿਟੇਲ ਆ ਬਾਈ ਆਪਾਂ ਨੂੰ ਦੱਸ ਦੂਗਾ। ਮਗਰ ਕੱਟਾ ਗਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ। ਬਾਕੀ ਮੱਝ ਦੀ ਬਣਤਰ ਆ, ਪਿੱਠ ਪੁੜਾ ਪੂਰਾ ਚੰਗਾ ਗਾ। ਥਣਾਂ ਦੀ ਤੇ ਹਵਾਨੇ ਦੀ ਪੂਰੀ ਸਾਫ਼ ਸੁਥਰੀ ਆ, ਪੂਰਾ ਚੰਗਾ ਥਣ ਲੱਗਿਆ ਗਾ। ਥੋੜ੍ਹਾ ਜਿਹਾ ਬੱਚੇ ਦਾ ਕਰਦੀ ਹੈਗੀ। ਬਾਕੀ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆਗੇ। ਲਓ ਬਈ, ਮੱਝ ਨੂੰ ਤੋਰ ਦੋ ਮਾੜਾ ਜਿਹਾ। ਬਾਹਰ ਨੂੰ ਲੈ ਚੱਲੋ ਮਾੜਾ ਜਿਹਾ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਬਾਈ 8:30 ਦਾ ਗਾ ਤੇ ਸੁਬਾਹ ਥੋੜ੍ਹੀ ਖਾਲੀ ਕਰੀ ਹੈਗੀ ਮੱਝ। ਮੋੜ ਲਿਆਓ ਬਾਈ। ਪੂਰੀ ਰਾਜੀ ਆ, ਸੰਭੀ ਪਲੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋਗੇ। ਬਾਕੀ ਡਿਟੇਲ ਆ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਪੂਰੀ ਚੰਗੀ ਆ, ਇੱਥੋਂ ਦੇਖੋ। ਮਗਰ ਜਿਹੜਾ ਕੱਟਾ ਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਆਪਣਾ ਅੰਮ੍ਰਿਤਪਾਲ ਸਿੰਘ ਜੀ।
ਨਾਮ, ਨੰਬਰ?
ਨੰਬਰ 9779393524।
ਕੀ ਡਿਟੇਲ ਆ ਬਾਈ ਮੱਝ ਦੀ?
ਇਹ ਮੱਝ ਬਈ ਰਾਤ ਹੀ ਸੂਈ ਹੈ, ਤੀਜਾ ਸੂਆ ਸੂਈ ਹੈਗੀ।
ਠੀਕ ਹੈ।
ਤੇ ਮਾਲਕਾਂ ਨੇ ਦੱਸਣਾ 16 ਕਿਲੋ ਦੁੱਧ ਦਿੱਤਾ ਹੋਊਗਾ।
ਰਾਤ ਹੀ ਸੂਈ ਹੈਗੀ ਤੇ ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਦੁੱਧ ਹੈਗਾ 15-16 ਲੀਟਰ ਦੱਸਿਆਗਾ। ਤੇ ਜਿਹੜੀ ਡਿਮਾਂਡ ਆ, ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਤਾਂ ਬਈ 1.5 ਲੱਖ ਕਰਦੇ ਆ, 1.40 ਦੀ ਮੈਂਹ ਦੇ ਦੂੰਗੇ।
ਬਾਈ ਦੀ ਡਿਮਾਂਡ ਆ ਜਿਹੜੀ 1,50,000 ਆ ਤੇ ਬਾਕੀ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, 1.40 ਤੱਕ ਮੱਝ ਛੱਡ ਦਾਂਗੇ। ਜਿਸ ਵੀਰ ਨੂੰ ਵੀ ਮੱਝ
ਚਵਾਈ ਚਵੂਈ ਦੀ ਇੱਕ ਨੰਬਰ ਆ ਥੱਲੋਂ, ਥਣ ਬਹੁਤ ਚੰਗਾ ਲੱਗਿਆ।
ਚਵਾਈ ਦੀ ਬਾਈ ਕਹਿੰਦਾ ਪੂਰੀ ਚੰਗੀ ਆ। ਜਿਸ ਵੀਰ ਨੂੰ ਵੀ ਬਾਈ ਮੱਝ ਪਸੰਦ ਆਈ, ਬਾਈ ਨਾਲ ਜਰੂਰ ਸੰਪਰਕ ਕਰਿਓ। ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਬਾਈ ਨੇ ਦੱਸ ਵੀ ਦਿੱਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ ਸਾਰੇ ਵੀਰਾਂ ਦਾ।